ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ Chanpreet Singh, ADO khetibadi ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪ ਦਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਅੱਜ ਦਾ ਜਿਹੜਾ ਆਪਣਾ ਵਿਸ਼ਾ ਰਹੂਗਾ, ਪਨੀਰੀ ਦੇ ਪੀਲੇ ਪੈਣ ਦੇ ਤਿੰਨ ਮੁੱਖ ਕਾਰਨ ਕਿਹੜੇ ਹੈ, ਕਿਹੜੇ-ਕਿਹੜੇ ਕਾਰਨਾਂ ਕਰਕੇ ਪਨੀਰੀ ਪੀਲੀ ਪੈਂਦੀ ਹੈ। ਕਈ ਵਾਰ ਤੱਤਾਂ ਦੀ ਘਾਟ ਆ ਜਾਂਦੀ ਹੈ, ਛੋਟੇ ਤੱਤਾਂ ਦੀ, ਉਹਦੇ ਕਰਕੇ ਵੀ ਪੀਲੀ ਪੈ ਸਕਦੀ ਹੈ, ਜਾਂ ਕੋਈ ਬਿਮਾਰੀ ਕਰਕੇ ਪੀਲੀ ਪੈ ਸਕਦੀ ਹੈ। ਆਪਾਂ ਜਾਣਾਂਗੇ ਇਹਦੇ ਵਿੱਚ, ਜੇਕਰ ਬਿਮਾਰੀ ਹੈ ਤਾਂ ਕੀ ਲੱਛਣ ਦੇਖਣੇ ਆਪਾਂ, ਜੇਕਰ ਤੱਤਾਂ ਦੀ ਘਾਟ ਹੈ ਤਾਂ ਉਹਦੇ ਵਿੱਚ ਆਪਾਂ ਕੀ ਲੱਛਣ ਦੇਖਣੇ ਆ। ਦੂਜੀ ਗੱਲ ਆ ਜੂਗੀ, ਆਪਾਂ ਨੂੰ ਕਿਹੜੀਆਂ-ਕਿਹੜੀਆਂ ਸਪਰੇਆਂ ਕਰਨ ਦੀ ਇਹਦੇ ਵਿੱਚ ਲੋੜ ਪੈ ਸਕਦੀ ਹੈ। ਸੋ ਇਹਦੇ ਵਿੱਚ ਡਿਟੇਲ 'ਚ ਗੱਲ ਕਰਾਂਗੇ। ਜੇਕਰ ਮੇਰੇ ਨਵੇਂ ਜਿਹੜੇ ਕਿਸਾਨ ਵੀਰ ਜੁੜੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਜਿਹੜੀਆਂ ਤੁਸੀਂ ਮੇਰੀਆਂ ਹਰ ਵੀਡੀਓਜ਼ ਦੇਖ ਸਕੋ। ਤਾਂ ਕਿਸਾਨ ਵੀਰੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਜੇਕਰ ਜਿਹੜੀ ਆਪਣੀ ਝੋਨੇ ਦੀ ਪਨੀਰੀ ਦੇ ਪੱਤੇ ਹੇਠਲੇ ਪੀਲੇ ਪੈਂਦੇ ਆ ਤਾਂ ਉੱਥੇ ਜਿਹੜੀ ਸਮਝ ਲਓ ਨਾਈਟ੍ਰੋਜਨ ਦੀ ਘਾਟ ਹੈ। ਇਹ ਘਾਟ ਆਮ ਤੌਰ 'ਤੇ ਬਹੁਤ ਘੱਟ ਆਉਂਦੀ ਹੈ ਕਿਉਂਕਿ ਆਪਾਂ ਪਹਿਲਾਂ ਨਾਈਟ੍ਰੋਜਨ ਦਿੱਤੀ ਹੁੰਦੀ ਹੈ ਬਿਜਾਈ ਵੇਲੇ। ਸੋ ਫਿਰ ਵੀ ਜੇਕਰ ਪਨੀਰੀ ਦੇ ਹੇਠਲੇ ਪੱਤੇ ਪੀਲੇ ਪੈਂਦੇ ਆ ਤਾਂ ਸਮਝ ਲਓ ਉੱਥੇ ਨਾਈਟ੍ਰੋਜਨ ਦੀ ਘਾਟ ਹੈ, ਉਹਦੇ ਲਈ ਆਪਾਂ ਜਿਹੜਾ ਯੂਰੀਆ ਪਾ ਸਕਦੇ ਹਾਂ। ਦੂਜਾ ਇਹ ਹੈ, ਜੇਕਰ ਆਪਾਂ ਝੋਨੇ ਦੀ ਪਨੀਰੀ ਦੇ ਉੱਪਰਲੇ ਪੱਤੇ ਜਾਂ ਕਹਿ ਲਈਏ ਨਵੇਂ ਨਿਕਲ ਰਹੇ ਪੱਤੇ ਜੇਕਰ ਪੀਲੇ ਪੈਂਦੇ ਆ, ਅਤੇ ਪੀਲੇ ਇਸ ਢੰਗ 'ਚ ਪੈਂਦੇ ਆ, ਜਿਹੜਾ ਉਹਨਾਂ ਦੇ ਨਾੜਾਂ ਵਿਚਲਾ ਹਿੱਸਾ ਉਹ ਪਹਿਲਾਂ ਪੀਲਾ ਪੈਣਾ ਸ਼ੁਰੂ ਹੁੰਦਾ, ਹੌਲੀ ਹੌਲੀ ਪੂਰਾ ਪੱਤਾ ਪੀਲਾ ਪੈਣ ਲੱਗ ਜਾਂਦਾ, ਜਿਹਨੂੰ ਕਿ ਆਪਾਂ ਇੰਗਲਿਸ਼ ਦੇ ਵਿੱਚ ਇੰਟਰਵੇਨਲ ਕਲੋਰੋਸਿਸ ਕਹਿ ਦਿੰਦੇ ਆ। ਜੇਕਰ ਨਵੇਂ ਪੱਤੇ ਇਸ ਤਰ੍ਹਾਂ ਆਪਣੇ ਪੀਲੇ ਪੈ ਰਹੇ ਆ ਤਾਂ ਸਮਝ ਲਓ ਉੱਥੇ ਹੈ ਜਿਹੜੀ ਲੋਹਾ ਘਾਟ। ਲੋਹਾ ਘਾਟ ਆਮ ਤੌਰ 'ਤੇ ਕਿਸਾਨ ਵੀਰੋ, ਜਿਹੜੇ ਜ਼ਿਮੀਂਦਾਰਾਂ ਨੇ ਆਪਣਿਆਂ ਨੇ ਰੇਤਲੇ ਵਾਹਣਾਂ 'ਚ ਝੋਨਾ ਬੀਜਿਆ ਜਾਂ ਕਹਿ ਲਈਏ ਹਲਕੀਆਂ ਜ਼ਮੀਨਾਂ 'ਚ ਬੀਜਿਆ, ਉੱਥੇ ਜਿਹੜੀ ਹੈ ਲੋਹਾ ਘਾਟ ਦੇ ਆਉਣ ਦੀ ਸਮੱਸਿਆ ਰਹਿੰਦੀ ਹੈ, ਬਣੀ ਰਹਿੰਦੀ ਹੈ। ਜਾਂ ਜਿੱਥੇ ਆਪਾਂ ਕਿਸਾਨਾਂ ਨੇ ਖੇਤਾਂ ਵਿੱਚੋਂ ਮਿੱਟੀ ਚੁਕਾਈ ਹੈ, ਉੱਥੇ ਜਿਹੜੀ ਲੋਹੇ ਦੀ ਘਾਟ ਲਾਜ਼ਮੀ ਆਉਣੀ ਹੀ ਆਉਣੀ ਹੁੰਦੀ ਹੈ। ਸੋ ਇਸ ਚੀਜ਼ ਦਾ ਬਿਲਕੁਲ ਧਿਆਨ ਰੱਖਿਓ, ਜੇਕਰ ਤੁਸੀਂ ਮਿੱਟੀ ਚੁਕਾਈ ਹੈ ਅਤੇ ਨਵੇਂ ਨਿਕਲ ਰਹੇ ਪੱਤੇ ਪੀਲੇ ਪੈ ਰਹੇ ਆ ਤਾਂ ਉੱਥੇ ਜਿਹੜੀ ਆਪਾਂ ਲੋਹੇ ਦੀ ਸਪਰੇਅ ਕਰਨੀ ਹੈ। 1 ਕਿਲੋ 100 ਲੀਟਰ ਪਾਣੀ ਦੇ ਵਿੱਚ ਪਾ ਕੇ, ਇਹ ਜਿਹੜੀ ਕਿੱਲੇ ਦੀ ਡੋਜ਼ ਹੈਗੀ ਹੈ, ਇਸ ਹਿਸਾਬ ਨਾਲ ਜਿਹੜੀ ਆਪਾਂ ਸਪਰੇਅ ਕਰਾਂਗੇ ਤਾਂ ਜਿਹੜੀ ਲੋਹੇ ਘਾਟ ਹੈ ਜਿਹੜੀ ਪੂਰੀ ਹੋ ਜੂ। ਇੱਥੇ ਇਹ ਗੱਲ ਧਿਆਨ 'ਚ ਰੱਖਣਾ, ਜਿਹੜਾ ਹਮੇਸ਼ਾ ਲੋਹੇ ਦੀ ਆਪਾਂ ਸਪਰੇਅ ਕਰਨੀ ਹੈ, ਕਦੇ ਵੀ ਆਪਾਂ ਜਿਹੜਾ ਉਹਨੂੰ ਛੱਟਾ ਵਗੈਰਾ ਨਹੀਂ ਦੇਣਾ, ਕਿਉਂਕਿ ਫਿਰ ਇਹ ਜੀ ਫਾਰਮ ਦੇ ਵਿੱਚ ਤਬਦੀਲ ਹੋ ਜਾਂਦਾ ਜਿਹਨੂੰ ਆਪਣਾ ਬੂਟਾ ਚੱਕ ਨਹੀਂ ਸਕਦਾ। ਸੋ ਇਹਦਾ ਫਾਇਦਾ ਤਾਂ ਹੀ ਹੈ ਜੇਕਰ ਆਪਾਂ ਸਪਰੇਅ ਕਰਾਂਗੇ।
ਅਤੇ ਤੀਜਾ ਕਿਸਾਨ ਵੀਰੋ ਕਾਰਨ ਇਹ ਆ ਜਾਂਦਾ, ਕਈ ਵਾਰ ਜਦੋਂ ਆਪਾਂ ਦੇਖਾਂਗੇ ਜਿਹੜੀ ਆਪਣੀ ਪਨੀਰੀ ਹੈ ਦੌਗੀਆਂ ਦੇ ਵਿੱਚ ਜਾਂ ਕਹਿ ਲਈਏ ਧੌੜੀਆਂ ਦੇ ਵਿੱਚ ਪੀਲੀ ਪੈਣ ਲੱਗਦੀ ਹੈ, ਤਾਂ ਉੱਥੇ ਜਿਹੜੀ ਨੀਮਾਟੋਡ ਦੀ ਪ੍ਰੋਬਲਮ ਦੇਖੀ ਗਈ ਹੈ। ਇਹਦੇ ਵਿੱਚ ਕਿਸਾਨ ਵੀਰੋ ਕੀ ਹੁੰਦਾ, ਜਿਵੇਂ ਆਪਾਂ ਪਨੀਰੀ ਦਾ ਬੂਟਾ ਪੱਟਾਂਗੇ, ਉਹਦੀਆਂ ਆਪਾਂ ਜੜ੍ਹਾਂ ਦੇਖਾਂਗੇ। ਜੇਕਰ ਜੜ੍ਹਾਂ ਦੇ ਵਿੱਚ ਗੰਢਾਂ ਬਣੀਆਂ ਹੋਈਆਂ ਅਤੇ ਉਹਦੇ ਨਾਲ ਆਪਣਾ ਪਨੀਰੀ ਦਾ ਜਿਹੜਾ ਵਿਕਾਸ ਵੀ ਖੜ੍ਹ ਜਾਂਦਾ ਅਤੇ ਜਿਹੜੀ ਪੀਲੀ ਹੈ ਉਹ ਦੌਗੀਆਂ ਦੇ ਵਿੱਚ ਪਨੀਰੀ ਪੈਂਦੀ ਹੈ। ਜੇਕਰ ਇਸ ਹਿਸਾਬ ਨਾਲ ਪੈਂਦੀ ਹੈ ਤਾਂ ਉੱਥੇ ਜਿਹੜੀ ਹੈ ਆਪਣਾ ਨੀਮਾਟੋਡ ਦੀ ਘਾਟ ਹੁੰਦੀ ਹੈ। ਫਿਰ ਆਪਾਂ ਜਿਹੜੀ ਹੈ ਫਿਰਾਡਨ ਪਾ ਕੇ ਜਿਹੜਾ ਕਰ ਸਕਦੇ ਹਾਂ, ਜਾਂ ਇਹਦਾ ਜਿਹੜਾ ਪਹਿਲਾਂ ਇਲਾਜ ਦੱਸਿਆ ਕਿ ਪਨੀਰੀ ਤੋਂ ਜਿਹੜਾ 10 ਦਿਨ ਪਹਿਲਾਂ ਆਪਾਂ ਖਲ ਪਾ ਸਕਦੇ ਹਾਂ ਉਸ ਜਗ੍ਹਾ 'ਤੇ ਜਿੱਥੇ ਪਨੀਰੀ ਬੀਜਣੀ ਹੁੰਦੀ ਹੈ, ਜਿਹੜੀ ਕਿ ਮੈਂ ਆਪਦੀਆਂ ਪਿਛਲੀਆਂ ਵੀਡੀਓ 'ਚ ਵੀ ਜ਼ਿਕਰ ਕਰ ਚੁੱਕਿਆ। ਤਾਂ ਹੁਣ ਆਪਾਂ ਗੱਲ ਕਰਾਂਗੇ ਆਪਾਂ ਸਪਰੇਆਂ ਆਪਾਂ ਨੂੰ ਕਿਹੜੀਆਂ-ਕਿਹੜੀਆਂ ਕਰਨੀਆਂ ਪੈ ਸਕਦੀਆਂ। ਤਾਂ ਇਹਦੇ ਵਿੱਚ ਕਿਸਾਨ ਵੀਰੋ ਜੇਕਰ ਆਪਣੀ ਪਨੀਰੀ ਦੇ ਜਿਹੜੇ ਪੱਤੇ ਆ ਉਹ ਸਾਈਡਾਂ ਤੋਂ ਜੰਗਾਲੇ ਜਾ ਰਹੇ ਆ, ਜੇਕਰ ਪਨੀਰੀ ਦੇ ਪੱਤੇ ਸਾਈਡਾਂ ਤੋਂ ਜੰਗਾਲੇ ਜਾ ਰਹੇ ਆ ਤਾਂ ਉਹ ਆਪਣੀ ਹੈਗੀ ਹੈ ਜ਼ਿੰਕ ਦੀ ਘਾਟ। ਉਹਦੇ ਲਈ ਆਪਾਂ ਜ਼ਿੰਕ ਦੀ ਜਿਹੜੀ ਹੈ ਸਪਰੇਅ ਕਰ ਸਕਦੇ ਹਾਂ, ਜਿਵੇਂ ਕਿ 21% ਕਿਲੋ ਜ਼ਿੰਕ 100 ਲੀਟਰ ਪਾਣੀ 'ਚ ਘੋਲ ਕੇ ਨਾਲ ਅੱਧਾ ਕਿੱਲੋ ਡਲਿਆਂ ਵਾਲੀ ਕਲੀ ਭਿਉਂ ਕੇ ਇਹਦੀ ਆਪਾਂ ਸਪਰੇਅ ਕਰ ਸਕਦੇ ਹਾਂ। ਇਹ ਜਿਹੜੀ ਮੈਂ ਕਿੱਲੇ ਦੀ ਡੋਜ਼ ਦੱਸੀ ਹੈ, ਇਹਦੇ ਹਿਸਾਬ ਨਾਲ ਆਪਾਂ ਜਿਹੜੀ ਹੈ ਸਪਰੇਅ ਕਰ ਸਕਦੇ ਹਾਂ ਅਤੇ ਉਹ ਡਿਪੈਂਡ ਕਰਦਾ ਆਪਣੀ ਕਿੰਨੀ ਪਨੀਰੀ ਬੀਜੀ ਹੈ, ਕਿੰਨੇ ਏਰੀਏ 'ਚ। ਉਹਦੀ ਸਪਰੇਅ ਆਪਾਂ ਜ਼ਿੰਕ ਦੀ ਉਦੋਂ ਕਰਨੀ ਹੈ ਜਦੋਂ ਜਿਹੜੀ ਆਪਣੇ ਪਨੀਰੀ ਦੇ ਪੱਤਿਆਂ ਦੇ ਜਿਹੜੇ ਆ ਕਿਨਾਰੇ ਆ ਜੰਗਾਲੇ ਜਾਣ ਜਾਂ ਭੂਰੇ ਜਿਹੇ ਪੈ ਜਾਣ। ਅਤੇ ਜਿਹੜੀ ਅਗਲੀ ਸਪਰੇਅ ਆਪਾਂ ਨੂੰ ਕਰਨੀ ਪੈ ਸਕਦੀ ਹੈ ਉਹ ਇਹ ਹੈ ਕਿਸਾਨ ਵੀਰੋ, ਕਈ ਵਾਰ ਤੁਸੀਂ ਪਿਛਲੇ ਤੋਂ ਪਿਛਲੇ ਸਾਲ ਦੇਖਿਆ ਸੀ ਜਾਂ ਪਿਛਲੇ ਸਾਲ ਵੀ ਪ੍ਰੋਬਲਮ ਆਈ ਸੀ ਕਈ ਕਿਸਾਨਾਂ ਨੂੰ, ਜਿਹੜੇ ਬੂਟੇ ਆ ਮਧਰੇ ਰਹਿਣ ਲੱਗ ਗਏ ਸੀ। ਉਹਦਾ ਕਾਰਨ ਜਿਹੜਾ ਸੀਗਾ ਸਦਰਨ ਰਾਈਸ ਸਟੀਕ ਵਾਇਰਸ ਸੀਗਾ। ਇਹ ਜਿਹੜਾ ਇਹਨੂੰ ਫੈਲਾਉਣ ਵਾਲਾ ਹੈ ਉਹ ਚਿੱਟੀ ਪਿੱਠ ਵਾਲਾ ਟਿੱਡਾ। ਇਹਦੇ ਕਰਕੇ ਆਪਾਂ ਕੀ ਹੈ ਜਿਹੜਾ ਪਨੀਰੀ ਦਾ ਸਮੇਂ-ਸਮੇਂ 'ਤੇ ਸਰਵੇਖਣ ਕਰਦੇ ਰਹਿਣਾ। ਜਦੋਂ ਮੰਨ ਲਓ ਪਨੀਰੀ 10-15 ਦਿਨ ਦੀ ਹੋ ਗਈ, ਉਦੋਂ ਤੋਂ ਆਪਾਂ ਜਿਹੜਾ ਸਰਵੇਖਣ ਹੈ ਇਹਦਾ ਚਾਲੂ ਕਰ ਦੇਣਾ। ਤਾਂ ਇਹਦੇ ਲਈ ਆਪਾਂ ਕੀ ਕਰ ਸਕਦੇ ਹਾਂ, ਜਾਂ ਆਪਾਂ ਇੱਕ ਲਾਈਟ ਨੇੜੇ ਉਹਦੇ ਜਗਾ ਸਕਦੇ ਹਾਂ ਅਤੇ ਥੱਲੇ ਉਹਦੇ ਆਪਾਂ ਪਾਣੀ ਦਾ ਭਰਿਆ ਟੱਬ ਵਗੈਰਾ ਰੱਖ ਸਕਦੇ ਹਾਂ ਪਨੀਰੀ ਦੇ, ਤਾਂ ਕਿ ਜਿਹੜਾ ਉਹ ਟਿੱਡਾ ਇੱਧਰਲੇ ਜਿਹੜਾ ਉਹਦਾ ਅਡਲਟ ਹੈ ਉਹ ਇੱਧਰਲੇ ਪਾਸੇ ਅਟਰੈਕਟ ਹੋਊਗਾ ਅਤੇ ਆਪਣੇ ਆਪ ਜਿਹੜਾ ਉਹਦੇ ਵਿੱਚ ਪਾਣੀ ਦੇ ਡਿੱਗ ਕੇ ਮਰੂਗਾ। ਜਾਂ ਆਪਾਂ ਜਿਹੜੀ ਹੈ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਪਰੇਆਂ ਜਿਹੜੀਆਂ ਰਿਕਮੈਂਡ ਕੀਤੀਆਂ ਗਈਆਂ ਉਹ ਕਰ ਸਕਦੇ ਹਾਂ, ਜਿਹਦੇ ਵਿੱਚ ਮੰਨ ਲਓ 120 ਗ੍ਰਾਮ ਆਪਾਂ ਚੈਸ 50 WG ਕਰ ਸਕਦੇ ਹਾਂ ਜਾਂ 94 ml ਪੈਕਸਾਲੋਨ 10 SC ਕਰ ਸਕਦੇ ਹਾਂ, ਜਾਂ ਜਿਹੜੀ ਆਪਾਂ ਨੂੰ ਸਾਰਿਆਂ ਨੂੰ ਦਵਾਈ ਪਤਾ ਹੀ ਹੈ ਚੈਸ 80 ਗ੍ਰਾਮ, ਉਹ ਜਿਹੜੀ ਆਪਾਂ ਇਹ ਕਰ ਸਕਦੇ ਹਾਂ। ਇਹ ਸੀ ਮੇਰੀ ਕਿਸਾਨ ਵੀਰੋ ਅੱਜ ਦੀ ਵੀਡੀਓ। ਜੇਕਰ ਚੰਗੀ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।